ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਿਕਰਮਜੀਤ ਸਿੰਘ ਜੀ, ਪਿੰਡ ਸਹਿਣਾ ਲੀਲੋ ਕੋਠੇ ਜੀ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜ਼ਿਲ੍ਹਾ Barnala ਵੀਰੇ।
ਤਹਿਸੀਲ ਵੀਰੇ?
ਤਪਾ ਜੀ।
ਤਪਾ। ਆਪਣੇ ਕੋਠੇ ਵਾਜਾ ਲੀਲੋ ਕੋਠੇ?
ਹਾਂ, ਲੀਲੋ ਕੋਠੇ ਬਾਈ।
ਸਹਿਣਾ ਕਿੰਨੇ ਕਿਲੋਮੀਟਰ ਇੱਥੋਂ ਬਾਈ?
ਸਹਿਣਾ ਇੱਥੋਂ 2.5 ਕਿਲੋਮੀਟਰ ਰਹਿ ਜਾਂਦਾ, ਸੰਧੂ ਵੀ 2.5 ਕਿਲੋਮੀਟਰ ਹੀ ਰਹਿ ਜਾਂਦਾ। ਇੱਕ ਪਾਸੇ ਸਹਿਣਾ ਪੈਂਦਾ, ਇੱਕ ਪਾਸੇ ਸੰਧੂ ਪੈਂਦੇ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਬਾਈ।
94649 ਜੀ। 17994 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਰਹੇ ਆਪਣੇ ਘਰ ਦੀ ਹੈ?
ਹਾਂ ਵੀਰ ਜੀ, ਇਹ ਘਰ ਦੀ ਹੈ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੀਰ ਜੀ ਇਹ।
ਕਿੰਨੇ ਕੁ ਦਿਨ ਲੈਂਦੀ ਹੈ?
ਇਹਦਾ ਹਫਤਾ ਕੁ ਰਹਿੰਦਾ ਵੀਰ ਜੀ।
ਹਫਤਾ ਕੁ ਪਿਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ ਵੀਰ ਜੀ।
13 ਲੀਟਰ। ਅਡਰ ਦੇਖੋ ਬਾਈ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ ਦੀ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਕੱਦ ਚੰਗਾ, ਪਲੀ ਵੀ ਚੰਗੀ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਮੂਹਰੋਂ ਗਾੜੀ ਗੁੜੀ ਚੈੱਕ ਕਰ ਲਓ ਲੈ, ਕਿਆ ਬਾਤ ਆ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ, ਕੱਚੀ ਕੱਚੀ ਆ ਹਜੇ। ਰਿਕਾਰਡ ਵੀ ਦੁੱਧ ਦਾ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ, ਸਿੰਗ ਕੁਆਲਿਟੀ ਬਹੁਤ ਚੰਗੀ ਆ ਕਰਮ ਵਾਲੀ ਦੀ, ਪਲੀ ਵੀ ਫੁੱਲ ਆ, ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹੜਾ?
ਬਾਈ 1,42,000 ਰੁਪਈਆ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਵੀਰੇ।
ਠੀਕ ਆ, 1,42,000 ਰੁਪਈਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਮੱਝ ਬਾਈ, ਪਲੀ ਵੀ ਆ, ਕੱਦ ਕਾਠ ਵਾਲੀ ਆ। ਤੋਰ ਦੇ ਬਾਈ ਮਾੜੀ ਜਿਹੀ। ਲੇਵਾ ਬਹੁਤ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਤਿਆਰੀ ਬੜੀ ਚੰਗੀ ਆ ਬਾਈ, ਨੇੜੇ ਜਾ ਕੇ ਲੇਵਾ ਨਾ ਇਹਨੇ ਹੋਰ ਵੀ ਸੋਹਣਾ ਭਰ ਲੈਣਾ ਬਾਈ। ਚਵਾਈ ਚੁਈ ਕਿਵੇਂ ਸੀ ਭਰਾ?
ਚਵਾਈ ਚਵੂਈ ਬਹੁਤ ਚੰਗੀ ਆ ਵੀਰ ਜੀ, ਜਮਾ ਮੋਟੀ ਮੋਟੀ ਧਾਰ। ਡਰਦੀ ਆ ਥੋੜਾ ਜਿਹਾ ਬਸ।
ਠੀਕ ਆ ਬਾਈ, ਥੋੜਾ ਜਿਹਾ ਜੱਕਦੀ ਜ਼ਰੂਰ ਆ। ਮੋਟੀ ਮੋਟੀ ਚਵਾਈ ਸੀ ਬਾਈ ਕਹਿੰਦਾ ਹਨਾ। ਤੇ ਵਿੱਥੀ ਚੈੱਕ ਕਰ ਲਓ ਥਣਾਂ ਦੀ, ਬਹੁਤ ਆਲਾ ਗੈਪ ਦੇਖੋ ਥਣਾਂ ਦਾ, ਪੂਰੀ ਚੰਗੀ ਚਵਾਈ ਆ। ਤੇ ਇਧਰੋਂ ਵੀ ਗਾੜੀ ਦਿਖਾ ਦੇ, ਲੇਵਾ ਲੂਵਾ ਕਮਾਲ, ਪੂਰੀ ਵਿੱਥੀ ਦੇ ਥਣ ਲੱਗਿਆ। ਮੁੱਲ ਜਾਇਜ਼ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।